ਤੂੰ ਇੱਕ ਮਾਂ ਨੂੰ ਪੁੱਛਣ ਡਈ ਤਾਂ ਆਪਣੇ ਪੁੱਤ ਦੀ ਮਦਦ ਕਿਉਂ ਕੀਤੀ ਆ?
ਚਲ ਠੀਕ ਹੈ, ਜੇ ਤੈਨੂੰ ਉਹ ਜ਼ਿਆਦਾ ਪਿਆਰਾ ਲੱਗਦਾ ਨਾ ਤੇ ਚੱਲ ਤੂੰ ਵੀ ਰੋਟੀ ਉਹਦੇ ਕੋਲ ਖਾ ਜਾ ਕੇ।
ਦਾਦੀ।
ਤੂੰ ਇੱਧਰ ਆ, ਕਿੱਥੇ ਚੱਲੀ? ਚੱਲ ਜਾ ਕੇ ਲੰਮੇ ਪੈ ਜਾ। ਨਹੀਂ ਤੇਰੀ ਤੇ ਕੋਈ ਘਰ ਦੇ ਵਿੱਚ ਕਦਰ ਹੀ ਨਹੀਂ ਹੈਗੀ। ਮੇਰਾ ਬੰਦਾ ਕਰਦਾ ਤਾਂ ਨਹੀਂ ਮੈਨੂੰ ਪੁੱਛ ਕੇ ਸਾਰੇ ਕੰਮ। ਹਰਲੀਨ, ਰੈਡਿੰਗ ਕਿੰਨੀ ਗੰਦੀ ਕਰਨ ਡਈ ਆ, ਵੇਖ।
ਮੰਮਾ, ਸੋਹਣੀ ਤੇ ਹੈਗੀ ਆ।
ਕੱਲ ਤੇਰਾ ਪੇਪਰ ਹੋਇਆ ਸੀ ਮੈਥ ਦਾ, ਦਿਖਾ ਮੈਨੂੰ ਕਿੰਨੇ ਮਾਰਕਸ ਲੈ ਕੇ ਆਈ ਆ।
ਮੰਮਾ, ਉਹ ਨਾ ਮੇਰੇ ਨਾ ਮਾਰਕਸ ਘੱਟ ਆਏ ਆ।
ਕਿਉਂ? ਤੇ ਟੈਸਟ ਤੇ ਵਿਖਾ ਮੈਨੂੰ ਆਪਣਾ, ਕਿੰਨੇ ਮਾਰਕਸ ਘੱਟ ਲੈ ਕੇ ਆਈ। ਮੈਨੂੰ ਤਾਂ ਤੇਰਾ ਪਹਿਲਾਂ ਪਤਾ ਸੀ ਨਾ, ਤੁਹਾਡਾ ਇਹੋ ਹਾਲ ਰਹਿਣਾ ਤੁਹਾਡਾ। ਉਹਨਾਂ ਦੇ ਬੱਚਿਆਂ ਨੇ ਅੱਗੇ ਲੰਘ ਜਾਣਾ ਵਾ ਤੇ ਤੁਸੀਂ।
ਮੰਮਾ, ਤੁਹਾਨੂੰ ਕਿਹਾ ਤੇ ਸੀਗਾ ਮੈਨੂੰ ਮੈਥ ਦਾ ਸਮ ਸੋਲਵ ਕਰਵਾ ਦਿਓ।
ਮੈਂ ਕਿੱਧਰ ਕਿੱਧਰ ਹੋਵਾਂ? ਘਰ ਦਾ ਕੰਮ ਕਰਾਂ ਕਿ ਤੁਹਾਨੂੰ ਪੜਾਵਾਂ?
ਯਾਰ, ਜੇ ਤੇਰੇ ਕੋਲ ਨਹੀਂ ਨਾ ਪੜ੍ਹਾਇਆ ਜਾਂਦਾ ਇਹਨਾਂ ਨੂੰ, ਤੇ ਇਹਨਾਂ ਨੂੰ ਤੂੰ ਟਿਊਸ਼ਨ ਦੇ ਉੱਤੇ ਪਾ ਦੇ ਹਾਂ।
ਟਿਊਸ਼ਨ ਤੇ ਪਾ ਦੇ, ਪਿੱਠ ਪਿੱਛੇ ਉਹਨੇ ਪੜਾਉਣਾ ਵਾ। ਆਪਣੇ ਬੱਚੇ ਅੱਖਾਂ ਦੇ ਸਾਹਮਣੇ ਰਹੂਗਾ, ਮੈਨੂੰ ਤਾਂ ਪਤਾ ਲੱਗੂਗਾ ਨਾ ਮੈਂ ਕੀ ਪੜਾਉਣੀ ਕੀ ਨਹੀਂ। ਉਹਨੇ ਕੀ ਪਤਾ ਕੀ ਕਰਨਾ ਕੀ ਨਹੀਂ ਕਰਨਾ। ਟਿਊਸ਼ਨ ਪਾ ਦੇ ਇੱਥੇ।
ਤੇ ਫਿਰ ਤੂੰ ਕੱਲ ਪੜ੍ਹਾਇਆ ਕਿਉਂ ਨਹੀਂ ਕੁੜੀ ਨੂੰ?
ਮੇਰਾ ਨਹੀਂ ਟਾਈਮ ਲੱਗਾ ਕੱਲ। ਚੱਲ ਆ, ਤੈਨੂੰ ਸਮਝਾਵਾਂ ਸਮ।
ਮਨਪ੍ਰੀਤ, ਤੂੰ ਇੱਥੇ ਬੈਠੀ ਆ?
ਇੱਥੇ ਲੈਣ।
ਮੈਂ ਗੁਰਦੁਆਰੇ ਚੱਲੀ ਜਰਾ। ਮਨਪ੍ਰੀਤ, ਮੈਂ ਗੁਰਦੁਆਰੇ ਚੱਲੀ ਆ।
ਹਾਂਜੀ ਮੰਮੀ, ਸੁਣ ਲਿਆ ਵਾ, ਤੁਹਾਨੂੰ ਦਿਖਣ ਤੇ ਦਿਆ ਮੈਂ ਪੜਾਉਣ ਦਈ ਆ। ਜਾਓ ਤੁਸੀਂ।
ਚੰਗਾ, ਚੱਲੀ ਆ ਮੈਂ। ਬੋਲਦੀ ਕਿਸ ਤਰ੍ਹਾਂ ਵਾ?
ਹੁਣ ਆ ਗਿਆ ਨਾ ਸਮਝ ਤੈਨੂੰ? ਆ ਫੜ ਕਰ ਤੇ ਮੈਂ ਤੁਹਾਡੀ ਯੂਨੀਫਾਰਮ ਪ੍ਰੈਸ ਕਰਾਵਾਂ, ਠੀਕ ਹੈ? ਹੁਣ ਸਹੀ ਕਰਨੇ ਆ। ਮੰਮੀ ਫੇਰ ਫੋਨ ਘਰੇ ਛੱਡ ਗਈ ਅੱਜ। ਹਾਂ, ਮੈਨੂੰ ਚੇਤਾ ਆਇਆ ਸੱਚ, ਰਿਕਾਰਡਿੰਗ ਲਾਈ ਸੀ ਮੰਮੀ ਦੇ ਫੋਨ ਤੇ। ਸੁਣਾ ਭਲਾ। ਹਾਏ।
ਪ੍ਰੀਤ,
ਹਾਂਜੀ ਡੈਡੀ ਜੀ।
ਪਾਣੀ ਲਿਆ ਮੇਰਾ ਗਲਾਸ ਜੀ।
ਡੈਡੀ ਜੀ, ਪਾਣੀ ਤੁਹਾਨੂੰ ਮੈਂ ਬਾਅਦ ਚ ਦਿੰਨੀ ਆ, ਪਹਿਲਾਂ ਮੇਰੀ ਗੱਲ ਸੁਣੋ।
ਕੀ ਹੋ ਗਿਆ?
ਮੰਮੀ ਦੇ ਕੰਮ ਵੇਖ ਲਓ ਕਿੱਦਾਂ ਦੇ ਆ।
ਕੀ ਹੋਇਆ?
ਉਦਣ ਕਮਲ ਆਇਆ ਸੀ ਨਾ ਪੈਸੇ ਲੈਣ, ਤੁਹਾਨੂੰ ਮੈਂ ਦੱਸਦੀ ਆ ਪੈਸੇ ਕਿੱਥੋਂ ਆਏ ਸੀ।
ਹੁਣ ਕੀ ਹੋਇਆ? ਕੀ ਰੌਲਾ ਪਾਈ ਜਾਂਦੀ ਆ?
ਮੈਂ ਤੁਹਾਨੂੰ ਦੱਸਦੀ ਆ ਕਾਹਤੋਂ ਰੌਲਾ ਪਾਉਣ ਡਈ ਆ।
ਹੂੰ।
ਉਦਣ ਕਮਲ ਪੈਸੇ ਲੈਣ ਆਇਆ ਸੀ ਨਾ, ਤੇ ਤੁਹਾਨੂੰ ਪਤਾ ਕਿੱਥੋਂ ਪੈਸੇ ਆਏ ਸੀ?
ਹੂੰ ਹੂੰ ਤੇ ਕਿਉਂ ਬੁਝਾਰਤਾਂ ਜਿਹੀਆਂ ਕਿਉਂ ਪਾਈ ਜਾਂਦੀ? ਜੇ ਤੈਨੂੰ ਪਤਾ ਤੇ ਦੱਸ ਦੇ ਕਿੱਥੋਂ ਆਏ ਸੀ ਪੈਸੇ।
ਮੰਮੀ ਨੇ ਦਿੱਤੇ ਸੀ ਪੈਨਸ਼ਨ ਚੋਂ ਕਢਾ ਕੇ। ਆ ਫੋਨ ਦੱਸਣ ਦਿਆ ਵਾ ਸਾਰੀ ਰਿਕਾਰਡਿੰਗ। ਤੁਹਾਨੂੰ ਮੈਂ ਕਿਹਾ ਸੀ ਨਾ ਉਦੋਂ ਰਿਕਾਰਡਿੰਗ ਲਾ ਦਿਓ, ਤੇ ਰਿਕਾਰਡਿੰਗ ਲਾਈ ਤੇ ਮੈਂ ਰਿਕਾਰਡਿੰਗ ਸੁਣੀ ਸਾਰੀ।
ਹੂੰ।
ਮੰਮੀ ਨੇ ਆਪਣੇ ਪੈਨਸ਼ਨ ਚੋਂ ਕਢਾ ਕੇ ਦਿੱਤੇ ਪੈਸੇ। ਤੇ ਇੱਥੇ ਡੈਡੀ ਜੀ ਮੰਮੀ ਪੈਰਾਂ ਦੇ ਪਾਣੀ ਨਹੀਂ ਸੀ ਪੈਣ ਦਿੰਦੀ।
ਕਿੱਥੇ ਗਈ ਮੰਮੀ ਹੁਣ?
ਮੰਮੀ ਗੁਰਦੁਆਰੇ ਗਈ ਜੇ।
ਆ ਲੈਂਦੇ, ਕੋਈ ਨਹੀਂ ਜਰਾ।
ਚੱਲ ਪੈਸੇ ਦੇਣੇ ਸੀ, ਕੋਈ ਗੱਲ ਨਹੀਂ, ਦੇ ਦਿੰਦੀ। ਇਹ ਛੋਟਾ ਆ, ਉਹਦਾ ਮੁੰਡਾ ਆ, ਦੇ ਦਿੰਦੀ ਪੈਸੇ, ਕੋਈ ਗੱਲ ਨਹੀਂ, ਪਰ ਕਿਸੇ ਨਾਲ ਘਰ 'ਚ ਸਲਾਹ ਤਾਂ ਕਰ ਲੈਂਦੇ।
ਯਾਰ, ਪੁੱਛਣਾ ਤਾਂ ਉਹਦਾ ਫਰਜ਼ ਬਣਦਾ ਸੀ ਨਾ ਪਹਿਲਾਂ, ਇਹ ਥੋੜਾ ਵੀ ਚੁੱਪ ਕਰਕੇ ਦੇ ਦਿੱਤੇ ਕਢਾ ਕੇ।
ਡੈਡੀ ਜੀ, ਇਹ ਤੇ ਕੋਈ ਗੱਲ ਨਹੀਂ, ਇੱਕ ਨਵੀਂ ਗੱ- ਗੱਲ ਹੋਰ ਸੁਣ ਲਓ।
ਹੁਣ ਕੀ ਹੋ ਗਿਆ?
ਇਹ ਵੀ ਰਿਕਾਰਡਿੰਗ ਦੇ ਵਿੱਚ ਮੈਂ ਸੁਣਿਆ ਜੇ।
ਕੀ?
ਕਮਲ ਗੱਡੀ ਲੈਣ ਲੱਗਾ ਤੇ ਮੰਮੀ ਪੈਸੇ ਮੰਗਣ ਡਿਆ ਮੰਮੀ ਕੋ ਵੀ ਗੱਡੀ ਲੈਣੀ ਆ ਤੇ ਮੰਮੀ ਮੈਨੂੰ ਪੈਸੇ ਦਿਓ।
ਅੱਜ ਅਰਦਾਸ ਕਰਾਉਣ ਗਈ ਹੋਣੀ ਆ ਵੀ ਮੁੰਡੇ ਨੇ ਗੱਡੀ ਲੈ ਕੇ ਆਉਣੀ ਆ।
ਹਾਂ, ਪੁੱਛਿਓ ਮੰਮੀ ਆਉਂਦੀ ਤੇ ਪੁੱਛਿਓ ਮੰਮੀ ਨੂੰ।
ਕੋਈ ਨਹੀਂ, ਆਉਂਦਾ ਤੇ ਮੈਂ ਪੁੱਛ
ਲਕਾ ਰੱਖਤੀ ਸਾਡੇ ਤੋਂ ਵੀ।
ਆਉਂਦੀ ਆ ਨਾ ਤਾਂ ਮੈਂ ਪੁੱਛਦਾ ਹੁਣ।
ਲੈ ਹੋ ਆ ਹੀ ਗਈ ਮੰਮੀ।
ਆਹ ਪੁੱਤ, ਪ੍ਰਸ਼ਾਦ ਵੰਡਦੇ ਸਾਰਿਆਂ ਨੂੰ।
ਆ ਜਾ, ਪਹਿਲਾਂ ਤੈਨੂੰ ਪ੍ਰਸ਼ਾਦ ਦਿੰਦੇ ਆ।
ਕਿਉਂ, ਕੀ ਹੋਇਆ ਵਾ?
ਤੂੰ ਉਹਨੂੰ ਅਹ, ਪੈਸੇ ਕਿੱਥੋਂ ਦਿੱਤੇ ਕਮਲ ਨੂੰ?
ਤੁਹਾਨੂੰ ਕਿਹਨੇ ਕਿਹਾ ਮੈਂ ਕਮਲ ਨੂੰ ਪੈਸੇ ਦਿੱਤੇ?
ਮੈਨੂੰ ਪਤਾ ਲੱਗ ਗਿਆ ਸਾਰਾ ਕੁਝ।
ਮੰਮੀ, ਤੁਸੀਂ ਏਦਾਂ ਕਿਉਂ ਕਰਦੇ ਹੁੰਦੇ ਜੇ?
ਕੀ ਕੀਤਾ ਮੈਂ? ਪਤਾ ਤਾਂ ਲੱਗੇ ਮੈਨੂੰ ਕੀ ਹੋਇਆ।
ਚੱਲ ਤੁਸੀਂ ਪੈਸੇ ਦੇਣੇ ਸੀ ਜੇ ਦਿੱਤੇ, ਠੀਕ ਆ, ਸਾਡੇ ਨਾਲ ਘਰ 'ਚ ਸਲਾਹ ਤਾਂ ਕਰ ਲੈਂਦੇ।
ਤੁਹਾਨੂੰ ਕਿਹਨੇ ਕਿਹਾ ਮੈਂ ਪੈਸੇ ਦਿੱਤੇ ਉਹਨੂੰ?
ਮੰਮੀ, ਮੈਨੂੰ ਸਾਰਾ ਫ- ਪਤਾ ਵਾ, ਤੁਹਾਡੇ ਫੋਨ ਤੇ ਮੈਂ ਰਿਕਾਰਡਿੰਗ ਲਾਈ ਸੀ। ਤੁਸੀਂ ਜਿਹੜੀਆਂ ਜਿਹੜੀਆਂ ਗੱਲਾਂ ਕੀਤੀਆਂ ਨਾ, ਮੈਂ ਰਿਕਾਰਡਿੰਗ ਸੁਣ ਲਈ ਸਾਰੀ।
ਅੱਛਾ, ਤੂੰ ਇੱਕ ਮਾਂ ਨੂੰ ਪੁੱਛਣ ਡਈ ਤਾਂ ਆਪਣੇ ਪੁੱਤ ਦੀ ਮਦਦ ਕਿਉਂ ਕੀਤੀ ਆ, ਹਨਾ? ਤੂੰ ਵੀ ਤਾਂ ਇੱਕ ਮਾਂ ਹੀ ਆ ਨਾ, ਆਪਣੇ ਦਿਲ ਤੋਂ ਪੁੱਛ ਕੇ ਵੇਖ।
ਤੇ ਤੁਸੀਂ ਦੇਣ ਲੱਗੇ, ਤੁਸੀਂ ਸਾਨੂੰ ਤੇ ਪੁੱਛ ਲੈਂਦੇ ਇੱਕ ਵਾਰੀ, ਘਰ 'ਚ ਸਾਡੇ ਨਾਲ ਤੇ ਸਲਾਹ ਕਰਦੇ। ਚੋਰੀਆਂ ਕਮਾਉਣ ਡੇ ਜੇ ਤੁਸੀਂ।
ਕੀ ਸਲਾਹ ਕਰਦੀ ਮੈਂ ਤੁਹਾਡੇ ਨਾਲ? ਉਧਰੋਂ ਪੈਸੇ ਮੰਗਣ ਆਇਆ, ਤੁਸੀਂ ਹੁੰਦਿਆਂ ਸੁਣਦਿਆਂ ਵੀ ਕਹਿ ਤਾ ਸਾਡੇ ਕੋਲ ਪੈਸੇ ਨਹੀਂ ਹੈਗੇ। ਤੁਸੀਂ ਸ਼ਰੇਆਮ ਉਹਨੂੰ ਨਾ ਕਰ ਦਿੱਤੀ।
ਤੇ ਜੇ ਤੁਹਾਡੇ ਕੋਲ ਹੈਗੇ ਹੀ ਤੇ ਤੁਸੀਂ ਸਾਨੂੰ ਪੁੱਛ ਲੈਂਦੇ ਵੀ ਮੇਰੇ ਕੋਲ ਹੈਗੇ ਆ, ਮੈਂ ਦੇ ਦਿੰਨੀ ਆ।
ਜੇ ਤੁਸੀਂ ਨਹੀਂ ਦਿੱਤੇ ਤਾਂ ਤੁਸੀਂ ਮੈਨੂੰ ਦੇਣ ਦੇਣੇ ਸੀ, ਮੈਨੂੰ ਉਹਦੀ ਮਦਦ ਕਰਨ ਦੇਣੀ ਸੀ।
ਤੂੰ ਕਮ ਸੇ ਕਮ ਮੈਨੂੰ ਤਾਂ ਪੁੱਛ ਲੈਂਦੀ ਹੋ।
ਤੁਸੀਂ ਵੀ ਤਾਂ ਉਹਨਾਂ ਦੇ ਨਾਲ ਹੀ ਰਲੇ ਸੀ, ਤੁਸੀਂ ਵੀ ਤਾਂ ਨਾਲ ਹੀ ਰਲੇ ਸੀ।
ਮੈਂ ਕਿਹੜਾ ਉਹਦਾ ਦੋਖੀ ਹਾਂ? ਮੈਂ ਉਹਦਾ ਦੋਖੀ ਹਾਂ? ਜਿਹੋ ਜਿਹਾ ਮੇਰਾ ਇਹ ਪੁੱਤ ਆ, ਉਹੋ ਜਿਹਾ ਹੀ ਉਹ ਆ।
ਤੁਸੀਂ ਵੀ ਤਾਂ ਕਿਹਾ ਵਾ।
ਤੂੰ ਮੈਨੂੰ ਦੱਸ ਦਿੰਦੀ, ਮੈਂ ਲਿਆ ਕੇ ਦੇ ਦਿੰਦਾ ਉਹਨੂੰ।
ਤੁਸੀਂ ਕਿੱਥੋਂ ਦੇਣਾ? ਤੁਸੀਂ ਤਾਂ ਸਾਫ਼ ਮਨਾ ਕਰ ਦਿੱਤਾ ਸੀ।
ਤੇ ਤੂੰ ਵੀ ਮੇਰੇ ਕਢਾ ਕੇ ਦਿੱਤੇ, ਤੂੰ ਕਿੱਥੋਂ ਦਿੱਤੇ ਦੱਸ?
ਮੇਰਾ ਵੀ ਹੱਕ ਹੈ ਪੈਨਸ਼ਨ ਤੇ, ਕੱਲਾ ਤੁਹਾਡਾ ਹੀ ਨਹੀਂ ਹੱਕ।
ਚਲ ਠੀਕ ਹੈ, ਜੇ ਤੈਨੂੰ ਉਹ ਜ਼ਿਆਦਾ ਪਿਆਰਾ ਲੱਗਦਾ ਨਾ ਤੇ ਚੱਲ ਤੂੰ ਵੀ ਰੋਟੀ ਉਹਦੇ ਕੋਲ ਖਾ ਜਾ ਕੇ, ਨਾਲੇ ਤੈਨੂੰ ਪਤਾ ਲੱਗੂਗਾ ਵੀ ਕਿੰਨੀ ਕੁ ਰੋਟੀ ਖਵਾਉਂਦੇ ਤੈਨੂੰ।
ਆਹੋ ਠੀਕ ਕਹਿੰਦੇ ਡੈਡੀ, ਜਾਓ ਫਿਰ ਤੁਸੀਂ ਵੀ ਉੱਥੇ।
ਮੰਮੀ ਚਲ ਗਈ ਤੇ ਮੇਰੇ ਨਾਲ ਕੰਮ ਕੌਣ ਕਰਾਇਆ ਕਰੂਗਾ?
ਅੱਛਾ, ਤੁਸੀਂ ਕੰਮ ਕਰਕੇ ਰੱਖਿਆ ਮੈਨੂੰ ਇੱਥੇ ਵੀ ਮੰਮੀ ਕੰਮ ਕਰਾਉਂਦੀ ਤਾਂ ਤਦ ਕਰਕੇ। ਹੁਣ ਮੇਰੇ ਹੱਡ ਬੁੱਢੇ ਹੋ ਗਏ, ਪਤਾ ਵੀ ਕੰਮ ਨਹੀਂ ਹੋਣਾ ਤੇ ਹੁਣ ਧੱਕੇ ਮਾਰਨ ਡਿਆ ਜੇ ਘਰੋਂ।
ਤੇ ਮੰਮੀ ਜੇ ਕੰਮ ਕਰਦੇ ਜੇ ਤਾਂ ਰੋਟੀ ਵੀ ਤਾਂ ਤੁਹਾਨੂੰ ਟਾਈਮ ਨਾਲ ਮਿਲਦੀ ਆ, ਕੱਪੜਾ ਲੀੜਾ ਸਭ ਕੁਝ ਧੋਤਿਆ ਮਿਲਦਾ। ਜੇ ਮਾੜਾ ਮੋਟਾ ਕਰਾ ਜਾਂਦੇ ਤੇ ਇਹ 'ਚ ਕੀ ਗੱਲ ਹੋ ਗਈ ਆ?
ਕੰਮ ਕਰਦੀ ਆ ਤੇ ਰੋਟੀ ਦੇਣੀ ਨਾ, ਤੇ ਰੋਟੀ ਕਿੱਥੋਂ ਦੇਣੀ ਤੁਹਾਨੂੰ?
ਤੇ ਉਧਰ ਜਾ ਕੇ ਉਹ ਕਿਹੜੀ ਤੁਹਾਨੂੰ ਵਿਹਲਿਆਂ ਨੂੰ ਖਵਾਊਗੀ? ਉਹ ਵੀ ਕੰਮ ਹੀ ਕਰਾਊਗੀ ਤੁਹਾਡੇ ਕੋਲੋਂ।
ਚਲ ਠੀਕ ਹੈ, ਜੇ ਤੁਸੀਂ ਕੱਢਣ ਤੇ ਆਏ ਤਾਂ ਮੈਂ ਚੱਲ ਜਾਂਦੀ ਹਾਂ। ਜਿਸ ਤਰ੍ਹਾਂ ਦੀ ਮਾੜੀ ਚੰਗੀ ਉਹ ਖਾਣਗੇ, ਉਸ ਤਰ੍ਹਾਂ ਦੀ ਮੈਂ ਵੀ ਖਾ ਲੂੰਗਾ। ਆਓ, ਚੱਲਣੀ ਆ ਮੈਂ।
ਜਾ ਫਿਰ, ਵੇਲਾ ਕਿਹੜਾ ਵੇਖਣ ਡਈ ਆ?
ਮੇਰੀ ਗੱਲ ਸੁਣੋ, ਲੋਕੀ ਗੱਲਾਂ ਕਰਨਗੇ। ਹੁਣ ਅੱਧੀ ਰਾਤ ਮਾਂ ਨੂੰ ਕੱਢਣ ਡੇ ਜੇ, ਫੜ ਲਓ ਉਹਨੂੰ, ਸਵੇਰੇ ਕੱਢ ਦਿਓ ਉਧਰ।
ਚੱਲ ਆ ਜਾ ਹੁਣ, ਸਵੇਰੇ ਚਲੇ ਜੀ, ਅੱਧੀ ਰਾਤ ਤੁਰੀ ਜਾਣੀ ਆ ਤੈਨੂੰ।
ਚਲੋ ਮੰਮੀ ਅੰਦਰ ਹੀ, ਗਲੀ ਗਵਾਂਢ ਗਾੜੀ ਸਾਡੀ ਨੱਕ ਵਢਾਉਣੀ ਹੁਣ ਅੱਧੀ ਰਾਤ ਨੂੰ ਬਾਹਰ ਜਾ ਕੇ। ਚਲੋ ਅੰਦਰ।
ਜੇ ਇੰਨੀ ਫਿਕਰ ਆ ਤੁਹਾਨੂੰ ਗਲੀ ਗਵਾਂਢ ਦੀ ਤੇ ਫਿਰ ਇਹੋ ਜਿਹਾ ਕੰਮ ਕਿਉਂ ਕਰਨ ਡਏ?
ਅ, ਚਲੋ ਜਾਓ ਤੁਸੀਂ ਅੰਦਰ ਜਾਓ।
ਹੇ ਮੇਰੇ ਪਰਮਾਤਮਾ, ਹਰ ਇੱਕ ਦਾ ਭਲਾ ਕਰੀ, ਸਰਬੱਤ ਦਾ ਭਲਾ ਕਰੀ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਡੈਡੀ ਜੀ ਚਾਹ।
ਚੰਗਾ ਪੁੱਤ, ਚੱਲੀ ਆ ਮੈਂ ਹੁਣ।
ਠੀਕ ਹੈ ਮੰਮੀ।
ਤੂੰ ਗਈ ਨਹੀਂ?
ਚਲੋ ਠੀਕ ਹੈ,
ਤੂੰ ਤਾਂ ਰਾਤ ਹੀ ਕਹਿਣ ਡਈ ਮੈਂ ਚੱਲੀ ਆਂ।
ਚੱਲੀ ਆ ਮੈਂ ਤਾਂ ਬੱਚਿਆਂ ਨੂੰ ਮਿਲਣ ਆਈ। ਅੱਜ ਬੱਚਿਓ ਮਿਲ ਲਓ ਮੈਨੂੰ।
ਦਾਦੀ ਜੀ ਕਿੱਥੇ ਚੱਲੇ ਜੇ?
ਮੈਂ ਚੱਲੀ ਪੁੱਤ ਸਾਹਿਬ ਘਰ ਤੇ ਉਹਨਾਂ ਘਰ ਜਾ ਰਹਿਣਾ ਹੁਣ ਮੈਂ ਨੂਰ ਘਰ।
ਦਾਦੀ ਤੁਸੀਂ ਤੇ ਇੱਧਰ ਰਹਿੰਦੇ ਜੇ ਤੇ ਤੁਸੀਂ ਕਿਉਂ ਉੱਧਰ ਚੱਲੇ ਜੇ?
ਨਹੀਂ ਦਾਦੀ ਜੀ, ਤੁਸੀਂ ਪਿਛਲੇ ਵਾਰੀ ਵੀ ਆਪਾਂ ਨੂੰ ਝੂਠ ਮਾਰ ਕੇ ਭੂਆ ਕੋਲ ਚਲੇ ਗਏ ਸੀ।
ਨਹੀਂ ਪੁੱਤ, ਹੁਣ ਮੈਂ ਭੂਆ ਕੋਲ ਨਹੀਂ ਚੱਲੀ, ਹੁਣ ਮੈਂ ਸਾਹਿਬ ਘਰ ਹੀ ਚੱਲੀ ਆ।
ਦਾਦੀ ਜੀ ਤੁਸੀਂ ਝੂਠ ਮਾਰ ਕੇ ਚੱਲ ਜਾਂਦੇ ਜੇ ਭੂਆ ਕੋਲ।
ਨਹੀਂ ਪੁੱਤ ਨਹੀਂ, ਮੈਂ ਨਾ ਹੁਣ ਸਾਹਿਬ ਘਰ ਹੀ ਚੱਲੀ। ਚੰਗਾ, ਤੁਸੀਂ ਮੈਨੂੰ ਮਿਲਣ ਆ ਜਾਇਆ ਕਰਿਓ ਉਹਨਾਂ ਘਰ, ਠੀਕ ਆ?
ਆਹ ਮੰਮੀ, ਤੁਹਾਡੇ ਕੱਪੜੇ ਪੈਕ ਕਰਤੇ।
ਤੈਨੂੰ ਬੜੀ ਕਾਹਲੀ ਕੱਪੜੇ ਪੈਕ ਕਰਨ ਦੀ, ਤੂੰ ਤਾਂ ਮੈਨੂੰ ਲੱਗਦਾ ਰਾਤ ਦੇ ਪੈਕ ਕੀਤੇ ਆ।
ਲੈ ਦੱਸ ਦਾਦੀ ਜੀ, ਹੁਣ ਜੇ ਤੁਸੀਂ ਚਲੇ ਗਏ ਤੇ ਆਪਾਂ ਨੂੰ ਰਾਤ ਨੂੰ ਲੋਰੀਆਂ ਕੌਣ ਸੁਣਾਇਆ ਕਰੂਗਾ?
ਉਹ ਪੁੱਤ ਆਵੇ ਤੇਰੀ ਮੰਮਾ ਸੁਣਾਉਣ ਵਾਸਤੇ ਆ, ਪਾਪਾ ਵਾ, ਦਾਦੂ ਤੇਰੇ ਵਾਧੂ ਸੁਣਾਉਂਦੇ ਕਹਾਣੀਆਂ, ਜਿੰਨੀਆਂ ਮਰਜ਼ੀ ਸੁਣ ਲਿਓ ਉਹਨਾਂ ਕੋਲ। ਹੁਣ ਮੈਂ ਸਾਹਿਬ ਉਹਨਾਂ ਨੂੰ ਸੁਣਾਉਣੀਆਂ ਨਾ, ਉਹ ਵੀ ਤਾਂ ਤੁਹਾਡੇ ਹੀ ਭਰਾ ਵਾ, ਉਹਨਾਂ ਨੂੰ ਵੀ ਸੁਣਾਉਣੀਆਂ।
ਹਾਂਜੀ।
ਚੰਗਾ ਪੁੱਤ।
ਨਹੀਂ ਦਾਦੀ ਜੀ, ਨਹੀਂ ਜਾਣਾ।
ਨਹੀਂ ਪੁੱਤ, ਚੱਲਣੀ ਮੈਂ, ਜਾਣ ਦੇ ਤੂੰ ਮੈਨੂੰ ਹੁਣ।
ਨਹੀਂ ਦਾਦੀ ਜੀ, ਦਾਦੀ ਜੀ ਕੋਲ ਨਹੀਂ ਜਾਣਾ ਦਾਦੀ ਜੀ।
ਤੂੰ ਇੱਧਰ ਆ, ਕਿੱਥੇ ਚੱਲੀ? ਚੱਲ ਜਾ ਕੇ ਲੰਮੇ ਪੈ। ਵੀ ਛੇਤੀ ਦਾਦੀ ਦੀ ਵੱਡੀ ਹੇਜਲੀ ਬਣੀ ਆ।
ਕੋਈ ਨਹੀਂ ਹਰਲੀਨ, ਚੁੱਪ ਕਰ ਜਾ।
ਨਹੀਂ, ਚੁੱਪ ਕਰ ਪੁੱਤ।
ਮੇਰੀ ਗੱਲ ਸੁਣੋ, ਘਰ ਦਾ ਰਾਸ਼ਨ ਖਤਮ ਹੋ ਗਿਆ ਵਾ।
ਹੂੰ। ਪਤਾ ਵਾ।
ਤੇ ਤੁਸੀਂ ਉਹਨਾਂ ਨੂੰ ਕਹਿਣਾ ਸੀ ਤੁਹਾਡੀ ਤਨਖਾਹ ਪਾ ਦਿੰਦੇ ਪਿਛਲੇ ਮਹੀਨੇ ਦੀ।
ਤਨਖਾਹ ਕਾਹਦੀ ਕਵਾਂ ਉਹਨਾਂ ਨੂੰ, ਉਹ ਤੇ ਮੈਂ ਐਡਵਾਂਸ ਹੀ ਲੈ ਲਈ।
ਐਡਵਾਂਸ ਐਡਵਾਂਸ ਕਾਹਤੋਂ ਲੈ ਲਈ ਤੁਸੀਂ?
ਇਲਾਜ ਨਹੀਂ ਕਰਾਇਆ ਪੱਥਰੀ ਦਾ, ਤਾਂ ਉਦੋਂ ਲੈ ਲਏ ਸੀ ਪੈਸੇ ਮੈਂ ਐਡਵਾਂਸ ਹੀ ਅਗਲੇ ਮੰਥ ਦੇ ਵੀ।
ਅੱਛਾ, ਮੇਰੇ ਦਿਮਾਗ ਚੋਂ ਨਿਕਲ ਗਿਆ। ਚਲ ਐਂ ਕਰਦੀ, ਚਾਰ ਕੁ ਸੂਟ ਆਏ ਆ, ਇਹ ਦੇਣੀ ਅਸੀਂ ਕੇ ਤੇ ਜਿਹੜੇ ਪੈਸੇ ਆਉਣਗੇ ਉਹਦਾ ਘਰ ਦਾ ਰਾਸ਼ਨ ਲੈ ਆਵਾਂਗੇ।
ਵੇਖ ਲਾ, ਵੇਖੀ ਕੌਣ ਆਇਆ।
ਹੁਣ ਕੌਣ ਆ ਗਿਆ? ਇੱਕ ਤੇ ਨਾ ਕੰਮ ਵੀ ਨਹੀਂ ਕਰਨ ਦਿੰਦੇ ਚੈਨ ਨਾਲ। ਮੰਮੀ ਆਏ ਆ। ਸਤਿ ਸ਼੍ਰੀ ਅਕਾਲ ਮੰਮੀ।
ਕਾਲ ਕੀ ਹਾਲ ਹੈ?
ਠੀਕ ਠਾਕ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਕਾਲ ਕੀ ਹਾਲ ਹੈ?
ਹਾਂ ਠੀਕ ਹੈ, ਤੁਸੀਂ ਸੁਣਾਓ?
ਬਹਿ ਜਾਓ।
ਠੀਕ ਠਾਕ ਡੈਡੀ ਹੁਣੀ?
ਹਾਂ, ਠੀਕ ਠਾਕ, ਵਧੀਆ। ਤੁਸੀਂ ਸੁਣਾਓ ਆਪਣੀ, ਠੀਕ ਹੈ?
ਹਾਂਜੀ ਵਧੀਆ।
ਠੀਕ ਆ। ਪਾਣੀ ਲਿਆਵਾਂ ਮੰਮੀ?
ਨਹੀਂ, ਪਾਣੀ ਨਹੀਂ ਪੀਣਾ।
ਮੰਮੀ ਆਹ ਬੜਾ ਬੈਗ ਭਰ ਕੇ ਲਿਆਏ ਸਮਾਨ ਦਾ, ਕੀ ਹੈ ਇਹ 'ਚ?
ਸੂਟ ਹੈ ਮੇਰੇ ਚ ਤਿੰਨ ਚਾਰ, ਮੈਂ ਹੁਣ ਲਾ ਆਉਣੀ ਪੰਦਰਾਂ ਵੀਹ ਦਿਨ ਰਹਿਣ ਆਈ ਮੈਂ ਤੁਹਾਡੇ ਕੋਲ।
ਹਮ, ਆਹ ਤੇ ਵਧੀਆ ਗੱਲ ਹੋ ਗਈ ਨਾ, ਮੰਮੀ ਤੁਹਾਡਾ ਕਰਕੇ ਆਏ ਹੋਣੇ ਕਿ ਮੁੰਡਾ ਮੇਰਾ ਠੀਕ ਨਹੀਂ ਤੇ ਮੈਂ ਰਹਿ ਹੁੰਨੀ।
ਤੇ ਹੋਰ।
ਚੱਲ ਮੈਨੂੰ ਵੀ ਸੁੱਖ ਹੋ ਜਾਊਗਾ, ਨਾਲੇ ਸਵਾਈ ਦਾ ਜ਼ੋਰ ਆ ਤੇ ਮੈਨੂੰ ਵੀ ਹੈਲਪ ਮਿਲ ਜਾਇਆ ਕਰੂ ਲਾਗੋਂ।
ਆਹੋ, ਤੂੰ ਕੰਮ ਕਰਾਉਣੇ ਹੁਣ ਮਾਂ ਕਹੋਗੇ।
ਨਹੀਂ, ਮੈਂ ਕੰਮ ਕੀ ਕਰਾਉਣਾ ਵਾ, ਮੈਂ ਤਾਂ ਉਦਾਂ ਹੀ ਕਹਿਣ ਡਈ ਆ।
ਆਹੋ, ਮੈਨੂੰ ਵੀ ਫਿਕਰ ਮੇਰੇ ਮੁੰਡੇ ਦੀ, ਮੈਂ ਕਿਹਾ ਚੱਲ ਮੈਂ ਦੋ ਚਾਰ ਦਿਨ ਲਾ ਆਉਣੀ ਆ।
ਆਹੋ, ਨਾਲ ਤੁਹਾਡਾ ਆਪਣਾ ਹੀ ਘਰ ਹੈ, ਜਦੋਂ ਮਰਜ਼ੀ ਆਓ।
ਦਾਦੀ ਸੱਸ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਮੇਰੇ ਪੁੱਤਾਂ ਦਾ?
ਠੀਕ ਆ।
ਠੀਕ ਹੈ। ਹੁਣ ਮੈਂ ਤੁਹਾਡੇ ਕੋਲ ਹੀ ਰਹਿਣਾ ਇੱਥੇ।
ਫਿਰ ਤਾਂ ਤੁਸੀਂ ਸਾਨੂੰ ਕਹਾਣੀਆਂ ਵੀ ਸੁਣਾਇਆ ਕਰੋਗੇ?
ਹਾਂ, ਸੁਣਾਇਆ ਕਰੂੰਗੀ।
ਫਿਰ ਤੇ ਸਾਨੂੰ ਬੜੇ ਮਜ਼ੇ ਆਇਆ ਕਰੂਗੇ।
ਆਹੋ, ਹੁਣ ਕਹਾਣੀਆਂ ਸੁਣ ਕੇ ਸੋਇਆ ਕਰੀ ਨਾ।
ਮੰਮਾ ਜੀ, ਆਪਾਂ ਬਾਹਰ ਚੱਲਦੇ ਖੇਡਣ?
ਨਹੀਂ ਨਹੀਂ, ਬਾਹਰ ਨਹੀਂ ਜਾਣਾ ਖੇਡਣ, ਪੜੋ ਅੰਦਰ, ਕਿੰਨਾ ਪੜਨ ਵਾਲਾ ਤੁਹਾਡਾ ਸਿਲੇਬਸ ਰਹਿੰਦਾ ਜੇ।
ਚੱਲ ਖੇਡਣ ਦੇ, ਸਵੇਰ ਦੇ ਪੜ੍ਹਨ ਹੀ ਡਏ ਆ, ਦੋ ਚਾਰ ਮਿੰਟ ਖੇਡਣ ਦੇ। ਕੋਈ ਨਹੀਂ, ਜਾਓ ਖੇਡ ਆਓ, ਜਾਓ ਚੱਲ ਜਾਓ।
ਚੱਲ ਛੇਤੀ ਆ ਜਿਓ ਫਿਰ, ਜ਼ਿਆਦਾ ਨਹੀਂ ਟਾਈਮ ਲਾ ਕੇ ਆਇਓ।
ਰਾਜ ਉੱਠ, ਬਣਾ ਚਾਹ ਪਾਣੀ ਮੰਮੀ।
ਚਾਹ ਬਣਾਵਾਂਗੇ, ਰੋਟੀ ਖਾਣੀ ਮੈਂ?
ਰੋਟੀ ਬਣਾ ਲਾ ਮੈਂ, ਚਾਹ ਬਣਾ ਲਈ, ਰੋਟੀ ਖਾ ਲੈਣੇ, ਬਾਅਦ 'ਚ ਚਾਹ ਪੀ ਲੈਣੀ।
ਚੱਲ ਮੈਂ ਰੋਟੀ ਲੈ ਆਉਂਦੀ ਆ।
ਰੋਟੀ ਖਾਣੀ ਅ, ਮੰਮੀ ਨੇ ਦਵਾਈ ਵੀ ਖਾਣੀ ਹੋਣੀ ਫਿਰ ਜੇ ਰੋਟੀ ਖਾਣੀ ਹੈ ਤੇ।
ਆਹੋ ਸੱਚ, ਦਵਾਈ ਤੇ ਮੇਰੀ ਉੱਧਰ ਹੀ ਰਹਿ ਗਈ, ਦਵਾਈ ਤਾਂ ਮੈਂ ਭੁੱਲ ਹੀ ਗਈ ਉੱਧਰ ਛੇਤੀ ਛੇਤੀ ਚ।
ਲੈ
ਚੱਲ ਮੈਂ ਲੈ ਆਉਣੀ ਆ।
ਜਾ ਫਿਰ ਰਾਤ ਤੂੰ ਫੜ, ਆ ਤੂੰ ਫੜ ਲਿਆ।
ਚੱਲ ਰਹਿਣ ਦੇ, ਤੂੰ ਨਾ ਜਾਈ ਲੈਣ, ਆਪਾਂ ਕੱਪ ਬੈਗ ਰੱਖ ਦੇ ਮੇਰੇ ਅੰਦਰ।
ਨਹੀਂ ਨਹੀਂ, ਤੂੰ ਕੋਈ ਨਹੀਂ, ਲੈ ਆ ਜਾ ਕੇ।
ਆਹੋ, ਮੈਂ ਲੈ ਆਉਣੀ, ਕੋਈ ਨਹੀਂ, ਆ ਤੇ ਹੈਗਾ ਲਾਗੇ ਹੀ ਆ ਘਰ।
ਦਵਾਈ ਥੋੜਾ ਛੱਡਣੀ, ਦਵਾਈ ਤੇ ਖਾਣੀ ਆ ਤੇ।
ਕੋਈ ਨੀ, ਮੈਂ ਲੈ ਆਉਣੀ।
ਹੋਰ ਸੁਣਾ ਕਮਲ, ਪਿਆ ਪਿਆ ਫਰਕ ਅੱਗੇ ਨਾਲੋਂ?
ਆਹੋ ਠੀਕ ਹੈ ਮੰਮੀ, ਬਸ ਆ ਲੱਤ ਦਾ ਹੀ ਹੈ ਥੋੜਾ ਜਿਹਾ, ਬਾਕੀ ਤੇ ਸਾਰਾ ਠੀਕ ਹੈ ਹੁਣ।
ਚੱਲ ਇਹ ਵੀ ਠੀਕ ਹੋ ਜੂ ਸਹੀ ਸਹੀ।
ਆਏ ਹਾਂਜੀ।
ਤੇ ਹੋਰ ਦੱਸ, ਆਇਆ ਸਕੂਲ ਵੱਲੋਂ ਫੋਨ ਕੋਈ ਕਿ ਨਹੀਂ?
ਸਕੂਲ ਵੱਲੋਂ ਕਾਹਦਾ ਫੋਨ ਆਉਣਾ ਮੰਮੀ, ਉਹਨਾਂ ਰੱਖ ਲਿਆ ਨਾ ਡਰਾਈਵਰ ਨਵਾਂ, ਵਾਧੂ ਮੇਰੇ ਵਰਗੇ ਤੁਰੇ ਫਿਰਦੇ।
ਚੱਲ ਕੋਈ ਗੱਲ ਨਹੀਂ, ਜੇ ਪਰਮਾਤਮਾ ਇੱਕ ਰਾਹ ਬੰਦ ਕਰ ਦਿੰਦਾ ਦਸ ਹੋਰ ਖੋਲ ਦਿੰਦਾ ਵਾ।
ਆ ਬਸ ਉੱਤੇ ਹੀ ਆਸ ਹੈ ਹੁਣ, ਕੋਈ ਨਹੀਂ ਮਹਾਰਾਜ ਆਪੇ ਸਵਾਰੂਗਾ।
ਕੋਈ ਨਹੀਂ, ਜਿਹਨੇ ਥੱਲੇ ਭੇਜਿਆ ਉਹਨੂੰ ਫਿਕਰ ਆ ਸਾਡਾ।
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਹੈ ਡੈਡੀ ਹੁਣੀ?
ਹਾਂ, ਠੀਕ ਹੈ, ਵਧੀਆ ਸਾਰੇ।
ਤੇ ਡੈਡੀ ਨੂੰ ਲੈ ਆਉਣਾ ਸੀ ਨਾਲ।
ਡੈਡੀ ਹਾਂ ਲੱਗੇ ਆ ਆਪਣੇ ਸਾਰੇ ਕੰਮ ਕੁੰਮ ਦੇ।
ਅੱਛਾ ਅੱਛਾ।
ਆ ਗਈ ਲੜਨਾ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਦਾਦੂ ਜੀ,
ਹਾਂਜੀ ਪੁੱਤਰ ਜੀ।
ਇੱਧਰ ਆਇਓ।
ਆਉਣਾ।
ਹਾਂ, ਤੇਰੇ ਕੋਲ ਦੋ ਮਿੰਟ ਵੀ ਨਹੀਂ ਚੱਲੀ ਗਈ।
ਕੌਣ ਦੀਦੀ?
ਬੁੱਢਰੀ ਹੋਰ ਕੌਣ?
ਦੀਦੀ ਕਿਹੜੀ ਬੁੱਢਰੀ? ਮੰਮੀ ਦੀ ਗੱਲ ਕਰਨ ਡਿਆ ਜੇ?
ਮੰਮੀ ਦੀ ਗੱਲ ਕਰਨ ਡਈ ਆ, ਜਿਹਦੇ ਪਿੱਛੇ ਲੜਨਾ ਹੀ ਮੇਰੇ ਨਾਲ।
ਨਾ ਨਾ ਦੀਦੀ, ਮੈਂ ਮੰਮੀ ਦੇ ਮਗਰ ਥੋੜੀ ਲੜਨ ਆਈ ਆ। ਨਾਲੇ ਉਹਨਾਂ ਨੂੰ ਝੱਲਣ ਵਾਲੀ ਕਿਹੜੀ ਗੱਲ ਆ? ਉਹਨਾਂ ਦਾ ਘਰ ਆ ਤੇ ਉਹ ਤੇ ਔਖੇ ਟਾਈਮ 'ਚ ਆਪਣੇ ਪੁੱਤ ਨੂੰ ਹੌਸਲਾ ਦੇਣ ਆਏ ਆ।
ਪੁੱਤ ਨੂੰ ਹੌਸਲਾ ਦੇਣ ਨਹੀਂ ਆਈ, ਉਹਨੂੰ ਅਸੀਂ ਰਾਤ ਘਰੋਂ ਬਾਹਰ ਕੱਢਿਆ ਵਾ। ਰਾਤ ਦਾ ਕੱਢਿਆ ਸੀ ਤੇ ਸਵੇਰੇ ਗਈ ਮੁੜ ਕੇ।
ਹੈਂ?
ਘਰੋਂ ਬਾਹਰ ਕੱਢਤਾ ਉਹਨੂੰ ਅਸੀਂ।
ਕਿਉਂ ਘਰੋਂ ਬਾਹਰ ਕਿਉਂ ਕੱਢਤਾ ਉਹਨੂੰ?
ਤੈਨੂੰ ਨਹੀਂ ਪਤਾ ਦੀਆਂ ਕਰਤੂਤਾਂ ਦਾ? ਤੇਰੇ ਬੰਦੇ ਦੀਆਂ ਕਰਤੂਤਾਂ ਵੀ ਤੇ ਉਹਦੀਆਂ ਕਰਤੂਤਾਂ ਵੀ।
ਨਹੀਂ ਦੀਦੀ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ। ਕੀ ਹੋਇਆ, ਮੰਮੀ ਨੇ ਕੀ ਕੀਤਾ?
ਮੰਮੀ ਨੇ ਥੋੜਾ ਕੁਝ ਕੀਤਾ। ਤੇਰੇ ਘਰ ਵਾਲੇ ਕੋ ਪੈਸੇ ਕਿੱਥੋਂ ਆਏ ਸੀ, ਤੈਨੂੰ ਪਤਾ ਇਹ ਗੱਲ ਦਾ?
ਦੀਦੀ ਉਹਨਾਂ ਦੇ ਕਿਸੇ ਬੰਦੇ ਤੋਂ ਕੋਈ ਵਿਆਜੀ ਫੜੇ ਸੀ?
ਬੰਦੇ ਕੋ ਨਹੀਂ ਫੜੇ, ਉਹ ਬੁੱਢਰੀ ਨੇ ਹੀ ਦਿੱਤੇ ਸੀ ਪੈਨਸ਼ਨ ਚੋਂ ਕਢਾ ਕੇ।
ਨਹੀਂ ਨਹੀਂ ਦੀਦੀ, ਉਹ ਤੇ ਮੈਨੂੰ ਸਾਰਾ ਦੱਸ ਦਿੰਦੇ ਆ ਕਿ ਬੰਦੇ।
ਇੱਥੇ ਸਾਡੇ ਨਾਲ ਵੀ ਹੇਰਾ ਫੇਰੀ ਕੀਤੀ, ਨਾਲੇ ਡੈਡੀ ਨਾਲ ਕੀਤੀ, ਨਾ ਸਾਨੂੰ ਪੁੱਛਿਆ ਨਾ ਗਿੱਛਿਆ, ਤੇ ਤੇਰੇ ਖਸਮ ਨੂੰ ਪੈਸੇ ਦਿੱਤੇ ਹੀ ਉਹਨੇ।
ਦੀਦੀ ਥੋੜਾ ਤਮੀਜ਼ ਨਾਲ ਬੋਲੋ, ਬੋਲਣ ਕਿੱਦਾਂ ਡਏ ਜੇ ਤੁਸੀਂ?
ਤੈਨੂੰ ਪਤਾ ਵਾ?
ਮੈਨੂੰ ਤਾਂ ਨਹੀਂ ਉਹਨਾਂ ਦੱਸਿਆ, ਮੈਨੂੰ ਕਹਿੰਦੇ ਕਿ ਬੰਦੇ ਤੋਂ ਫੜੇ ਪੈਸੇ।
ਬੰਦੇ ਕੋ ਨਹੀਂ ਫੜੇ, ਇਸੇ ਕੋ ਫੜੇ ਆ, ਇਸੇ ਨੇ ਹੀ ਦਿੱਤੇ ਆ। ਮੇਰੇ ਬੰਦੇ ਨੇ ਤੇ ਮੇਰੇ ਤੋਂ ਕਦੀ ਓਹਲਾ ਨਹੀਂ ਰੱਖਿਆ। ਤੇਰੇ ਖਸਮ ਨੇ ਤੈਨੂੰ ਦੱਸਿਆ ਨਹੀਂ ਆ ਵੀ ਪੈਸੇ ਕਿੱਥੋਂ ਆਏ ਸੀ? ਜਾਂ ਨਹੀਂ ਤੇਰੀ ਤੇ ਕੋਈ ਘਰ ਦੇ ਵਿੱਚ ਕਦਰ ਹੀ ਨਹੀਂ ਹੈਗੀ। ਮੇਰਾ ਬੰਦਾ ਕਰਦਾ ਤਾਂ ਨਹੀਂ ਮੈਨੂੰ ਪੁੱਛ ਕੇ ਸਾਰੇ ਕੰਮ? ਚੱਲ ਛੱਡ ਪਰਾਂ, ਤੂੰ ਮੈਨੂੰ ਇਹ ਦੱਸ ਵੀ ਆਈ ਕਿੱਧਰ ਆ?
ਦੀਦੀ ਮੈਂ ਦਵਾਈ ਲੈਣ ਆਈ ਸੀ, ਮੰਮੀ ਦੀ ਇੱਥੇ ਰਹਿ ਗਈ ਸੀ ਦਵਾਈ।
ਉਹ ਪਈ ਦਵਾਈ, ਲੈ ਜਾ, ਮੁੜ ਕੇ ਨਾ ਕਹੀਂ ਕੂੜੇ ਸੁੱਟ ਦਿੱਤੀ ਆ।
ਦੀਦੀ ਇੰਨੀ ਨਫ਼ਰਤ ਕਰਦੇ ਜੇ ਤੁਸੀਂ, ਉਹ ਫਿਰ ਵੀ ਸਾਡੀ ਮਾਂ ਆ।
ਮੇਰੀ ਮਾਂ, ਮੇਰੀ ਮਾਂ ਤੇ ਮੇਰੇ ਪੇਕੇ ਆ। ਜੇ ਇਹ ਮੇਰੀ ਮਾਂ ਹੁੰਦੀ ਨਾ ਤੇ ਸਾਡੇ ਤੋਂ ਇੰਨਾ ਓਹਲਾ ਨਾ ਰੱਖਦੀ।
ਦੀਦੀ ਵੈਸੇ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਇੰਨੇ ਸਾਲ ਜੇ ਜਾਨਵਰ ਨਾਲ ਵੀ ਰਹੀਏ ਨਾ ਤੇ ਉਹਦੇ ਨਾਲ ਮੋਹ ਪਿਆਰ ਪੈ ਜਾਂਦਾ ਵਾ, ਤੇ ਤੁਹਾਡਾ ਮੰਮੀ ਦੇ ਨਾਲ ਮੋਹ ਪਿਆਰ ਹੀ ਨਹੀਂ ਹੈਗਾ ਕੋਈ ਵੀ, ਤੁਸੀਂ ਤੇ ਨਿਰਮੋਹੇ ਜੇ।
ਨਹੀਂ ਤੂੰ ਮੇਰੇ ਘਰ ਆਣ ਕੇ ਮੈਨੂੰ ਮੱਤਾਂ ਦੇਣ ਦਈ ਆ? ਉਹ ਪਈ ਦਵਾਈ ਤੇ ਤੁਰਦੀ ਹੋ, ਵੇਖੂਗੀ ਨਾ ਤੇਰੇ ਵੱਲ ਗਈ ਆ, ਤੂੰ ਕਿੰਨਾ ਕੁ ਮੋਹ ਪਾਉਣੀ ਉਹਦੇ ਨਾਲ।
ਇੱਥੇ ਲੜੀ ਜਾਂਦੀਆਂ ਦੋਵੇਂ ਜਾਣੀਆਂ ਨੂੰ, ਕੁੜੀ ਨੂੰ ਬੁਖਾਰ ਹੋਇਆ, ਉਹਨੂੰ ਵੇਖ ਜਾ ਕੇ ਪਹਿਲਾਂ।
ਡੈਡੀ ਜੀ, ਉਹਨੂੰ ਕਿੱਦਾਂ ਬੁਖਾਰ ਹੋ ਗਿਆ ਹਰਲੀਨ ਨੂੰ?
ਉਹ ਸਵੇਰ ਤੇ ਤੇ ਕਹੀ ਜਾਂਦੀ ਮੈਂ ਦਾਦੀ ਕੋਲ ਜਾਣਾ, ਦਾਦੀ ਕੋਲ ਜਾਣਾ।
ਹਾਂ ਹੁਣ ਮੈਨੂੰ ਦੱਸੋ, ਆਪਣਾ ਤਾਂ ਖਹਿੜਾ ਛਡਾ ਲੋਗੇ ਤੇ ਬੱਚਿਆਂ ਦਾ ਕਿਵੇਂ ਮੋਹ ਘਟਾਓਗੇ ਦਾਦੀ ਨਾਲੋਂ?
ਦਾਦੀ ਕੋ ਜਾਣਾ ਹੈ,
ਕੀ ਹੋਇਆ ਮੇਰੇ ਬੱਚੇ ਨੂੰ? ਦਾਦੀ ਕੋਲ ਜਾਣਾ ਹੈ?
ਦਾਦੀ ਕੋ ਜਾਣਾ।
ਚਪੇੜ ਮਾਰਨੀ ਤੇਰੇ, ਘਲਾਵਾਂ ਤੈਨੂੰ ਦਾਦੀ ਕੋ?
ਚੱਲ ਤੂੰ ਚੁੱਪ ਕਰ, ਅੱਗੇ ਉਹ ਬਿਮਾਰ ਹੈ।
ਮੈਂ ਦਾਦੀ ਕੋ ਮੈਂ
ਕਲਾਵਾਂ ਇਹਨੂੰ ਉਹ ਬੁੱਢਰੀ ਕੋ।
ਹਾਂ, ਕੋਈ ਨਹੀਂ ਪੁੱਤ,
ਦਾਦੀ ਕੋ ਜਾਣਾ, ਜਾਂ ਫਿਰ ਦਾਦੀ ਨੂੰ ਇੱਥੇ ਲੈ ਆਓ।
ਕੋਈ ਨਹੀਂ, ਕੋਈ ਨਹੀਂ, ਆਪਾਂ ਪਹਿਲਾਂ ਦਵਾਈ ਲੈਣ ਚੱਲੀਏ, ਫਿਰ ਆਪਾਂ ਦਾਦੀ ਕੋਲ ਚੱਲਾਂਗੇ, ਠੀਕ ਹੈ?
ਨਹੀਂ, ਜਿੰਨਾ ਤੱਕ ਦਾਦੀ ਨਹੀਂ ਆਉਂਦੇ ਮੈਂ ਵੀ ਨਹੀਂ ਦਵਾਈ ਲੈਣ ਜਾਣਾ।
ਹੂੰ। ਚੱਲ ਮੈਂ ਤੈਨੂੰ ਲੈ ਕੇ ਚੱਲਦਾ, ਪਹਿਲਾਂ ਮੈਂ ਤੈਨੂੰ ਦਵਾਈ ਦਵਾਉਂਗਾ, ਫਿਰ ਤੈਨੂੰ ਮੈਂ ਤੇਰੀ ਦਾਦੀ ਕੋਲ ਲੈ ਕੇ ਜਾਊਂਗਾ, ਠੀਕ ਹੈ?
ਮੈਂ ਠੀਕ ਆ।
ਹਾਂ, ਚੱਲ ਚੱਲੀਏ, ਚੱਲ ਚੱਲ ਮੇਰਾ ਪੁੱਤ, ਚੱਲ ਉੱਠ ਮੇਰਾ ਬੱਚਾ।
ਤੇ ਜਾ ਮੇਰਾ ਪੁੱਤ ਦਵਾਈ ਲੈ ਗਿਆ।
ਚੱਲ।
ਡੈਡੀ ਜੀ, ਮੈਨੂੰ ਲੱਗਦਾ ਇਹਨਾਂ ਨੇ ਉਧਰ ਹੀ ਲੈ ਜਾਣਾ ਹੈ।
ਨਹੀਂ ਖੜਦੇ ਬੇਟਾ, ਉਹ ਬਹਾਨੇ ਨਾਲ ਲੈ ਕੇ ਗਏ ਉੱਦਾਂ ਉਹਨੂੰ।
ਰੱਬ ਕਰੇ ਇਦਾਂ ਹੀ ਹੋਵੇ।